ਲਓ ਜੀ ਬਾਈ ਜੀ, ਆਪਣੀ ਨਾ ਮੋਟਰ ਖਰਾਬ ਹੋ ਗਈ ਸੀਗੀ, ਅੱਜ ਆਪਾਂ ਆਏ ਆਗੇ ਮੋਟਰ ਕਢਵਾਉਣ। ਤੇ ਆ ਆਪਣਾ ਕਾਲਾ ਮਿਸਤਰੀ ਹੈਗਾ, ਨਾਲ ਤਾਰੀ ਆਪਣਾ ਪਾਰਟਨਰ। ਤੇ ਬਈ ਨਾ ਜਿਹੜੀ ਆਪਾਂ ਜਗ੍ਹਾ ਨਹੀਂ ਛੱਡਦੇ, ਔਖਾ ਬਹੁਤ ਆ ਯਾਰ। ਉਹ ਉੱਥੋਂ ਲਾਏ ਆ ਬਾਈ ਗੜੂਕਾ ਚੱਕ ਕੇ ਦੇਖ ਲੈ, ਇੱਥੇ ਲਾਇਆ ਹੈਗਾ, ਬੜਾ ਔਖਾ ਹੈ। ਕਿਉਂ ਤਾਰੀ ਦੇ ਕਿੰਨਾ ਕੁ ਔਖਾ ਹੈ?
ਬਹੁਤ ਜ਼ਿਆਦਾ ਬਾਈ।
ਆ ਬੈਠਾ ਬਈ ਤਾਰੀ, ਇਹ ਕਹਿੰਦਾ ਬਈ ਅਗਲੇ ਸਾਲ ਕਹਿੰਦਾ ਬੋਰ ਦੂਜੇ ਪਾਸੇ ਲਾਵਾਂਗੇ।
ਹਾਂ, ਛੱਡਿਆ ਕਰੋ ਇੰਨੀ ਕੁ ਜ਼ਰੂਰ ਜ਼ਰੂਰੀ ਹੈ।
ਇੱਥੇ ਬਈ ਮਿਸਤਰੀ ਗਾਲਾਂ ਦਿੰਦਾ ਸੀ, ਕਹਿੰਦਾ ਬੂਝੇ ਪੱਟ ਲੈਂਦੇ, ਕਹਿੰਦਾ ਦੂਜਾ ਘੜੂਕਾ ਆ ਜਾਂਦਾ, ਬਹੁਤ ਗਾਲਾਂ ਦਿੱਤੀਆਂ। ਲੈ ਵੀ ਤਾਰੀ ਤੇ ਕਾਲਾ ਰੋਟੀ ਖਾਣ ਲੱਗ ਰਿਹਾ ਵਾ। ਗਾਲਾਂ ਦੇਣ ਲੱਗ ਰਹੇ ਆ ਬਾਈ ਕਿ ਦੂਜਾ ਘੜੂਕਾ ਲੈਣਾ ਦਾ ਟਰੈਕਟਰ ਲਾ ਕੇ। ਯਾ ਮਿਸਤਰੀ ਨਵਾਂ ਆਇਆ ਬਾਈ, ਪੰਡਤ ਜੀ ਅਰਸ਼।
ਚਾਹ ਪੀ ਲੈ ਪਹਿਲਾਂ ਤੂੰ।
ਠੋਲੂ ਬਾਬੇ ਦਾ ਮੁੰਡਾ। ਚਾਹ ਪੀਓ ਪੰਡਤ ਜੀ।
ਚਾਹ ਹੀ ਪਾਓ, ਪਾਏਗਾ ਵੀਡੀਓ 'ਚ।
ਲੈ ਆਪਾਂ ਘਾਟਾ ਕਿਸੇ ਦਾ ਬੋਲਾਂਗੇ।
ਗੇਰ ਜਾ ਪਾ ਲੈ, ਵੀਡੀਓ ਫੇਰ ਬਣਾ ਲਈ।
ਆ ਦੇਖੋ ਜੀ ਉਧਰ।
ਆ ਬਾਈ ਮਿਸਤਰੀ, ਮਿਸਤਰੀ ਗਾਲਾਂ ਬਹੁਤ ਦੇ ਯਾਰ, ਪਤਾ ਨਹੀਂ ਕਿਹੇ ਜੇ।
ਤਰਪਾਲੀ ਲਵੇ ਆਓ, ਉਧਰ ਹੈਂਡਲ ਫੜੋ ਜੀ ਤੁਸੀਂ।
ਕਹੋ ਪੰਜ ਵਾਰੀ ਨਾਟ 11 ਕਹੋ ਪਹਿਲਾਂ, ਨਾਟ 11 ਹੈਗਾ ਫੇਰ।
ਨਾਟ 11, ਨਾਟ ਅਰਜਨ। ਆ ਦੇਖੋ ਇਧਰ ਪਾਣੀ ਨਾਲ ਲੱਗ ਰਿਹਾ ਮੇਰਾ ਵੀਰ। ਆ ਦੇਖੋ ਡਰਾਈਵਰ ਨੇ ਕੱਢਤੇ ਇੱਧਰ। ਆਹ ਆਪਣੀ ਜੀਰੀ 'ਚ ਪਾਣੀ ਖੜਿਆ ਹੈ। ਆ ਦੇਖੋ ਇਹ ਕਿੰਨੀ ਅੱਛੀ ਕੁਆਲਿਟੀ ਹੈ। ਹੋਰ ਤਾਂ ਆਹੀ ਲਿਆਉਣਾ, ਕਦੋਂ ਲਿਆਉਣਾ ਪੈ ਜੇ।
ਲੋ ਬਈ ਜੋੜ ਮੱਚਿਆ ਹੋਇਆ ਹੈ, ਰੱਬ ਕਰੇ ਬਸ ਜੋੜ ਹੀ ਮੱਚਿਆ ਹੋਵੇ, ਸਾਰੀ ਮੋਟਰ ਨਾ ਕੱਢਣੀ ਪਵੇ।
ਪੰਜ ਪੰਜ ਅੰਡੇ ਭੁੱਜੀ ਤਿਆਰ ਦਾ ਹੱਥ।
ਹਾਂ ਪੱਕਾ, ਪੰਜ ਕੀ 10 ਕੀ ਖਵਾ ਦਾਂਗੇ, ਬਸ ਕੱਲਾ ਜੋੜੇ ਮੱਚਿਆ ਹੋਵੇ।
ਵਾ ਮੀਟਰ ਮਾਰ ਕੇ ਦੇਖ ਲੈਂਦੇ ਆ।
ਆਂਦਾ ਮੈਂ ਮਿਸਤਰੀ ਆਇਆ ਬਾਈ ਅਰਸ਼। ਕਿਆ ਬਈ ਰਾਏ?
ਨਾਟ ਕੇ ਰਹੀਆਂ ਸਾਰੀਆਂ।
ਬਣ ਗਿਆ, ਨੈਟ ਗਿਆ ਨਾ ਬਣ ਗਿਆ।
ਨਾਟ ਕੇ ਰਹੀਆਂ ਆਪਣਾ, ਇਹ ਤਾਂ ਕੱਢਣੀ ਪਊਗੀ।
ਨਾ ਯਾਰ, ਐ ਨਾ ਕਹੋ।
ਆ ਦੇਖ, ਪੀਲੀ ਤੇ ਲੀਲੀ ਬੋਲਣ ਲੱਗ ਰਹੀ ਹੈ।
ਸਾਰੀਆਂ ਬੋਲਾਂ ਉਸਨੇ।
ਹਾਫ ਹਾਫ ਬੋਲਣਾ ਤਾਂ ਮੱਛਰੀ ਹੈ। ਚਲੋ।
ਲੱਗੇ ਰਹੋ।
ਚਲੋ ਬਾਈ, ਮਿਸਤਰੀ ਕਾ ਸਾਰੀ ਮੋਟਰ ਕੱਢਣੀ ਪਏਗੀ ਹੁਣ ਬਾਹਰ।
ਜਾਗਦੇ ਰਹੋ।
ਇਹ
ਜੋੜ ਗਰਮ ਹੋਏ ਤੇ ਦੁਬਾਰਾ ਲਾਣੇ ਪੈਣਗੇ ਪੱਟ ਕੇ।
ਅੱਛਾ ਜੀ, ਚਲੋ ਬਾਈ ਦੇਖਦੇ ਆ ਹੁਣ ਸਾਰੀ ਮੋਟਰ ਕੱਢਾਂਗੇ ਜੀ। ਕੜੂਕਾ ਵੀ ਅੱਜ ਸਾਡੇ ਕੋਲੇ ਬਾਹਲਾ ਹਾਈ ਟੈਕ ਹੈ, ਕਮਾਲ ਸਾਰਾ ਇਹਦਾ ਬਾਈ।
ਬਾਕੀ ਉਸਤਾਦ ਜੀ ਤੋਂ ਪੁੱਛ ਲਓ ਜੀ ਜੇ ਕੁਝ ਪੁੱਛਣਾ ਹੈ, ਮੈਨੂੰ ਤਾਂ ਇੰਨੀ ਕੁ ਜਾਣਕਾਰੀ ਹੈ।
ਗਰਮੀ ਨੇ ਪੈਂਚ ਦੇਖ ਰੱਖੀ, ਕਿਹੜੀ ਬੁੱਝੀ ਹੋਈ ਹੈ।
ਲਓ ਜੀ ਬਾਈ ਜੀ, ਮੋਟਰ ਕੱਢ ਲਈ, ਹੁਣ ਆਪਾਂ ਦੇਖਦੇ ਆਂ ਵੀ ਕੀ ਸਿਸਟਮ ਹੈ, ਕੀ ਬਣਿਆ। ਕਾਲਾ ਮਿਸਤਰੀ ਚੈੱਕ ਕਰਕੇ ਦੱਸੇਗਾ। ਬੋਰਡ ਢੱਕ ਦਿਆ ਐ ਨਾ ਕਹੇ ਯਾਰ ਮਿਸਤਰੀ, ਚੈੱਕ ਕਰਕੇ ਦੱਸਣਾ ਵੀ ਦੋ ਵੀ ਕੀ ਗੱਲਬਾਤ ਹੈ, ਕੀ ਉਹ ਹੈ। ਆਪਣੇ ਬਈ 120 ਫੁੱਟ ਵਾਲਾ ਬੋਰ ਹੈ, 11 ਡਰਾਈਵਰੀਆਂ ਹੈ। ਤੇ ਤੁਸੀਂ ਵੀ ਦੱਸੋ ਬਈ ਤੁਹਾਡੇ ਕਿੰਨੇ ਡੂੰਘੇ ਬੋਰ ਨੇਗੇ, ਕੈਵਟੀਆਂ ਕਿੰਨੀਆਂ ਡੂੰਘੀਆਂ ਨੇਗੀਆਂ। ਆਪਣੇ ਤਾਂ ਹਲੇ ਚੱਲੀ ਜਾਂਦਾ ਇਹ, ਅਗਲੇ ਸਾਲ ਦੇਖੀ ਜਾਊ ਜਿਹੜਾ ਕੁਛ ਬਣੂਗਾ। ਲੈ ਬਈ ਮੋਟਰ ਧਰ ਲਈ ਰੇਹੜੀ 'ਚ, ਮਿਸਤਰੀ ਨੇ ਧਰਾ ਲਈ, ਹੁਣ ਦੁਕਾਨ ਤੇ ਲੈ ਕੇ ਜਾਏਗਾ। ਦੇਖਾਂ ਬਾਈ ਕੀ ਲੈਟਰੀ ਕੱਢੇਗਾ ਹੁਣ ਮਿਸਤਰੀ ਜੀ। ਲਓ ਜੀ ਮਿੱਤਰੋ, ਆਪਣੀ ਮੋਟਰ ਸੜ ਗਈ ਸੀ, ਹੁਣੇ ਬਾਈ ਬੰਨਣ ਲੱਗ ਰਹੇ ਨੇ, ਬਹੁਤ ਤੇਜ਼ ਨੇ ਕੰਮ ਕਰਨ ਨੂੰ। ਲਓ ਜੀ ਬਾਈ ਜੀ, ਮਿਸਤਰੀ ਬੜਾ ਤੇਜ਼ ਨਿਕਲਿਆ, ਮੋਟਰ ਬਣਾ ਲਿਆਇਆ ਆਪਣੀ। ਮੋਟਰ ਸੜ ਗਈ ਸੀ ਕੱਲ੍ਹ, ਅੱਜ ਨਵੀਂ ਬੰਨ ਕੇ ਲਿਆਇਆ। ਅਰਸ਼ ਮਿਸਤਰੀ ਨਵਾਂ ਆਇਆ ਹੈ ਮਿਸਤਰੀ।
ਹਾਂ ਜੀ ਹਾਂ, ਬੰਨ ਲੈ।
ਬੜੇ ਤੇਜ਼ ਹੁੰਦੇ ਨਾ।
ਬਾਈ ਫਿਰ ਹੱਥ ਨੇ ਬੰਨੀ ਦੀ 12 ਵਜੇ।
ਦੋ ਵਾਰੀਆਂ ਟਪਾ ਤਾਂ ਦਿੱਤੀਆਂ ਬਾਈ।
ਬਾਈ ਫਿਰ ਲੈ ਮੋਟਰ ਫਿਰ ਅਗਾ ਕੰਮ
ਪਰ ਹੁਣ ਆਉਣ ਵਾਲੀ ਵਾਰੀ ਨੂੰ ਮੋਟਰ ਕਹਿੰਦਾ ਤਿਆਰ ਹੈ ਤੁਹਾਡੀ, ਬਸ ਹੁਣ ਪਾਨੇ ਆਗੇ।
12 ਵਜੇ ਲਾਈਟ ਆਊਗੀ।
ਫੇਰ ਦਿਖਾਣੇ ਆ ਤੁਹਾਨੂੰ।
ਨਹੀਂ ਕੱਢਦਾ ਨਾ।
ਪੈਂਚਰ ਲਾਉਣ ਵਾਲੇ ਪੰਡਤ ਹੈ, ਪੰਡਤ ਪੱਕੇ ਪੈਂਚਰ ਲਾਵੇ ਜਾਂ ਮੈਂ ਨਾ?
ਹਾਂ ਬਾਈ ਹਾਂ, ਪੱਕੇ ਪੈਂਚਰ ਲਾਵਾਂ।
ਹਾਂ ਬਾਈ, ਉਹ ਹੈ ਭਾਨਾ ਪੈਂਚਰ ਵਾਲਾ, ਜੀਤ ਪੈਂਚਰ ਵਾਲਾ ਸੱਚ।
ਆਪਣੀ ਮੋਟਰ ਚੱਲਣੀ ਚਾਹੀਦੀ।
ਇੱਕ ਉਧਰ ਲਾਉਣ ਲੱਗ ਰਿਹਾ ਪੈਂਚਰ ਬੰਦਾ। ਲੈ ਵੀ ਅੱਜ ਪਾ ਦੇਣੀ ਹੈ ਮੋਟਰ ਬਾਈ, ਤਿੰਨ ਵਾਰੀਆਂ ਮਰ ਗਈਆਂ ਇਹਦੀਆਂ।
ਜਿਹਨੇ ਬਾਈ ਜੀ ਕਿਹੜੇ ਜਿਹਨੇ ਪੈਂਚਰ ਲਵਾਉਣਾ।
ਲੈ ਵੀ ਆ ਦੋ ਬੰਦੇ ਵੀ ਵਿਹਲੇ ਆ ਨਾ, ਮੋਟਰ ਦੇਖਣ ਆਏ ਵੀ ਕਿਵੇਂ ਪਵਾ ਕਿਵੇਂ ਨਿਕਲੇ, ਹਨਾ ਸੁੱਕੀ ਦੇ। ਇਹ ਆ ਦੇਖ ਲੈ ਬਾਈ, ਇਹਦੀ ਜੀਰੀ ਲੱਗਣ ਵਾਲੀ ਹੈ, ਗੋਡਾ ਬਣਾ ਕੇ ਬੈਠ ਗਿਆ ਜਾਣ ਕੇ, ਉਹ ਵੀ ਕੱਲ ਚੰਗਾ ਭਲਾ ਤੁਰਿਆ ਤਾ। ਇੱਧਰ ਮਿਸਤਰੀਆਂ ਨੇ ਪਾ ਦੀ ਬਾਈ ਮੋਟਰ ਆਪਣੀ। ਉੱਤੇ ਰੱਬ ਵੀ ਮਿਹਰਬਾਨ ਹੋ ਰਿਹਾ ਕਿ ਬਸ ਮੋਟਰ ਨਹੀਂ ਚਲਾਣ ਦਿੰਦਾ, ਪਹਿਲਾਂ ਮੀਂਹ ਹੋ ਗਿਆ ਕਿ। ਕਿਉਂ ਅਰਸ਼?
ਠੀਕ ਹੈ ਬਾਈ।
ਪਹਿਲਾਂ ਆਏਗਾ ਮੀਂਹ?
ਦੇਖੋ ਕੀ ਪਤਾ ਲੱਗਦਾ।
ਇਹ ਪੰਡਿਤ ਜੀ ਉਹਨੂੰ। ਲਓ ਜੀ ਬਾਈ ਜੀ, ਪੰਡਿਤ ਜੀ ਕਹਿੰਦੇ ਕਸਾਈਓ।
ਆਪਣੀ ਹਾਂ ਜੀ, ਤੇਲ ਦੇਖਿਆ ਤਾ, ਤੇਲ ਮਾੜਾ ਜਿਹਾ ਖਰਾਬ ਹੋ ਗਿਆ ਥੋੜਾ ਜਿਹਾ।
ਤੇਲ ਦੇਖਿਆ ਤਾ?
ਥੱਲੇ ਪਾ ਦਈਏ।
ਆ ਬਈ ਨਵਾਂ ਨਵਾਂ ਇਲੈਕਟ੍ਰੀਸ਼ਨ ਹੈ, ਬਹੁਤ ਤਕੜਾ ਮੁੰਡਾ ਚੋਬਰ ਨੇ, ਕਹਿੰਦਾ 2 ਘੰਟਿਆਂ 'ਚ ਮੋਟਰ ਬੰਨਤੀ।
ਛੋਟੇ ਡਾਈ ਦੀ।
ਲਓ ਜੀ ਬਾਈ ਜੀ, ਮੋਟਰ ਪਾ ਦੀ ਆਪਾਂ ਨੇ, ਚਲਾ ਦੀ ਤੇ ਹੁਣ ਕਰਦੀ ਬੰਦ। ਮਿਸਤਰੀ ਦਾ ਬਹੁਤ ਬਹੁਤ ਧੰਨਵਾਦ, ਜਿਹਨੇ ਵਿਚਾਰੇ ਨੇ ਇੱਕੋ ਦਿਨ 'ਚ ਮੋਟਰ ਬੰਨ ਕੇ ਪਾ ਦੀ।
ਪਹਿਲੀ ਮੋਟਰ ਤੀ ਕਿਹਦੇ ਬੰਨੀ ਹੋਈ।
ਹਾਂ, ਆਹ ਮਿਸਤਰੀ ਬਾਈ, ਇਹਨੇ ਪਹਿਲੀ ਮੋਟਰ ਪਹਿਲੀ ਹੀ ਬੰਨ ਕੇ ਪਾਈ ਇਹਨੇ। ਮੋਟਰ ਖਰਾਬ ਹੋਈ, ਐਡੇ ਐਡੇ ਬੂਝੇ ਜੀਰੀ ਕੇ ਬਹਿ ਜੋ ਕੇ ਪਾੜਨੇ ਬਹੁਤ ਔਖੇ ਬਈ ਯਾਰ।
ਕਿਆ ਪੰਡਤ ਜੀ?
ਹਾਂ ਬਾਈ, ਹਾਂ।
ਕਿਆ ਪੰਡਤ ਨੇ ਦੇਖ ਲੈ ਬਾਈ, ਇੰਨੇ ਬੁੱਝੇ ਪੜਵਾ ਦੀਏ।
ਆਹ ਦੇਖੋ ਜੀ, ਪੇਡੇ ਲਾਉਣ ਲੱਗ ਰਿਹਾ ਬਾਈ।
ਲਾਣੇ ਆ ਯਾਰ, ਪੇਡੇ ਤਾਂ ਨਹੀਂ ਖਰਾਬ ਕਰਨੇ, ਇੱਥੇ ਹੀ ਪੱਟੇ ਤੇ ਇੱਥੇ ਹੀ ਲਾ ਦਿਆਂਗੇ ਆਪਾਂ। ਲਓ ਜੀ ਬਈ, ਇਹਦੇ ਨਾਲ ਆਪਣਾ ਬਲੌਗ ਖਤਮ ਹੁੰਦਾ ਹੈ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਰੱਜ ਕੇ।